ਕੀ ਜਰਾ ਗੱਲਬਾਤ ਆ ਜਾ। ਇਹ ਐਸੀ ਐਸੀ ਬੰਨਿਆ। ਐਂਟੀ ਕੋਲ ਤੋਂ ਇੱਕ ਵਾਰੀ। ਕੋਲ ਪਾ। ਹਾਂਜੀ ਸਰ। ਜਾਣ ਤੋਂ ਬਾਅਦ ਹੋ ਜੀ ਇੱਕ ਇੱਕ। ਉਹਰਾ ਕਰਿਆ ਕਿ ਜਿਸ ਸਮ ਨਾਲ ਗਰਮ ਹੋਇਆ। ਖਰਾਬੀ ਤਾਂ ਗੋਡੇ ਲੱਕੇ ਹੋਗਾ। Tá Estamos sumindo. ਸਲਾਮ ਸ਼ੁਕਰੀਆ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਵਿਯੋਗ ਦੇ ਵੀ ਲੋੜ ਹੈ। ਔਰ ਜਿਸ ਵਕਤ ਇਹੋ ਜਿਹੇ ਲੋਕ ਬਾਕੀ ਨੂੰ ਮੋਟੀਵੇਟ ਕਰਨਗੇ। ਤੇ ਮੈਨੂੰ ਸਮਝ ਨਹੀਂ ਆ ਬੀ ਉਹ ਦਲਦਲ ਚ ਅਸੀਂ ਲੋਕ ਬਚ ਸਕਾਂਗੇ। ਇਹ ਚੀਜ਼ ਬੱਚਿਆਂ ਦੀ એનર્ਜੀ ਨੂੰ ਇਸ ਪਾਸੇ ਲੈ ਕੇ ਜਾਣਾ। ਉਹਨਾਂ ਦੇ ਉਸ ਥੋਟ ਪ੍ਰੋਸੈਸ ਨੂੰ ਤੋੜ ਕੇ ਖੇਡਾਂ ਦੇ ਨਾਲ ਲਾਉਣਾ ਇਹ ਇੱਕ ਬਹੁਤ ਜ਼ਰੂਰੀ ਗੱਲ ਸੀ। ਔਰ ਪਿਛਲੇ ਸਾਲਾਂ ਦੇ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰਕੇ ਰਾਈਟ ਫਰੋਮ ਬਲੋਕ ਲੈਵਲ ਟੂ ਸਟੇਟ ਲੈਵਲ ਬਹੁਤ ਵੱਡੇ ਬੱਚਿਆਂ ਨੂੰ ਖੇਡ ਮੈਦਾਨਾਂ ਦੇ ਵਿੱਚ ਲੈ ਕੇ ਆਏ ਆ ਸੋ ਇਹ ਸਾਰੇ ਉਪਰਾਲੇ ਜਿਹੜੇ ਨੇ ਇਹ ਚੰਗੀ ਚੀਜ਼ਾਂ ਵਾਸਤੇ ਆ ਜੀ ਰੈਡੀ ਕੇਕ ਯਮਾਕ Go, ਠੀਕ ਹੈ ਦੇਖਿਓ ਮਾਂ ਕੁਝ ਬਾਅਦ ਵਿੱਚ ਦਿਆਂਗਾ ਇੱਕ ਵਿਸਲ ਤੇ ਵਿਸਲ ਤੇ ਤੁਸੇ ਡਾਈਵ ਕਰਨੀ ਹੈ ਠੀਕ ਹੈ ਜਿਹੜਾ ਵਿਚ ਰੁਕ ਜਾਏਗਾ ਪੈਰ ਲਾਈ ਜਾਏਗਾ ਉਹ ਡਿਸਕਵਾਲਿਫਾਈ ਹੋ ਜਾਏਗਾ ਜਿਹੜਾ ਸਟ੍ਰੋਕ ਹੈ ਫ੍ਰੀਸਟਾਈਲ ਸਟ੍ਰੋਕ ਹੈ ਫ੍ਰੀਸਟਾਈਲ ਸਟ੍ਰੋਕ ਦੇ ਵਿੱਚ ਫ੍ਰੀਸਟਾਈਲ ਹੀ ਸੁਮੀ ਕਰਨੀ ਹੈਗੀ ਆ ਠੀਕ ਹੈ ਤੋਂ ਬੈਕ ਸਟ੍ਰੋਕ ਵਿੱਚ ਬੈਕ ਸਟ੍ਰੋਕ ਕਰਨੀ ਹੈ ਆਪਣੇ ਬਟਰਫਲਾਈ ਵਿੱਚ ਬਟਰਫਲਾਈ ਕਰਨੀ ਹੈਗੇ 2 ਲੈਪ ਕਲੀ 50 ਮੀਟਰ ਹੈ ਗੰਦਾ ਅਗਲਾ ਟੂਰ

ਠੀਕ ਹੈ ਦੇਖਿਓ ਮਾ ਉਹਦਾ ਬਾਹਰ ਵਿਸਲ ਦੇਗਾ ਇੱਕ ਵਿਸਲ ਤੇ ਵਿਸਲ ਤੇ ਤੁਸੇ ਡਾਈਵ ਕਰਨੀ ਹੈ ਠੀਕ ਹੈ ਜਿਹੜਾ ਵਿਚ ਰੁਕ ਜਾਏਗਾ ਪੈਰ ਲੱਗ ਜਾਏਗਾ ਉਹ ਡਿਸਕਵালিਫਾਈ ਹੋ ਜਾਏਗਾ ਜਿਹੜਾ ਸਟ੍ਰੋਕ ਹੈ ਫ੍ਰੀਸਟਾਈਲ ਸਟ੍ਰੋਕ ਹੈ ਫ੍ਰੀਸਟਾਈਲ ਸਟ੍ਰੋਕ ਦੇ ਵਿੱਚ ਫ੍ਰੀਸਟਾਈਲ ਹੀ ਸੁਮੀ ਕਰਨੀ ਹੈਗੀ ਆ ਠੀਕ ਹੈ ਤੋਂ ਬੈਕ ਸਟ੍ਰੋਕ ਵਿੱਚ ਬੈਕ ਸਟ੍ਰੋਕ ਕਰਨੀ ਹੈ ਆਪਣੇ ਬਟਰਫਲਾਈ ਵਿੱਚ ਬਟਰਫਲਾਈ ਕਰਨੀ ਹੈਗੇ 2 ਲੈਪ ਕੱਢੀ 50 ਮੀਟਰ ਇਹ ਗੰਢਾ ਹੈ ਗੱਟਾ ਡੋਲ तो तो पूरा कंप्लीट करना करना है दिस्ट। तो दिस्ट करना है है जेड़ा रुक गया बच्चा पे हमने ठीक सर सर ओके टेक योर दे ਸੱਦਾ ਦੋਆ ਜਿਹੜਾ ਸ਼ੁਰੂਆਤ ਕੀਤੀ ਅੱਜ ਗੁਰਦਾਸਪੁਰ ਸ਼ਹਿਰ ਲਈ ਗੁਰਦਾਸਪੁਰ ਇਲਾਕੇ ਲਈ ਇੱਕ ਹੋਰ ਤੋਹਫਾ ਤੇ ਹੋਰ ਖੁਸ਼ਖਬਰੀ ਔਰ ਇੱਕ ਹੋਰ ਪਹਿਲ ਕਦਮ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਗੁਰਦਾਸਪੁਰ ਵੱਲੋਂ ਸਾਡੇ ਸ਼ਹਿਰ ਦੇ ਵਿੱਚ ਉਸ ਨੂੰ ਪੂਲ ਨੂੰ ਕਰਾਕੀ ਪੂਲ ਕਹਿੰਦੇ ਆ ਉਹਦੀ ਕਮੀ ਸੀਗੀ ਔਰ ਇਹ ਸਪੋਰਟਸ ਗੁਰਦਾਸਪੁਰ ਦੇ ਵਿੱਚ ਨਹੀਂ ਸੀਗੀ ਔਰ ਜਿੱਥੇ ਸੀਗੀ ਉਹ ਪ੍ਰਾਈਵੇਟ ਸੈਕਟਰ ਦੇ ਵਿੱਚ ਸੀਗੀ ਤੇ ਲੋਕਾਂ ਨੂੰ ਉੱਥੇ ਪੈਸੇ ਦੇ ਕੇ ਆਪਣੇ ਬੱਚਿਆਂ ਨੂੰ ਇਹ ਸਪੋਰਟ ਵਾਸਤੇ ਐਕਸਰਸਾਈਜ਼ ਵਾਸਤੇ ਭੇਜਣਾ ਪੈਂਦਾ ਸੀਗਾ ਪਰ ਅੱਜ ਮੈਨੂੰ ਖੁਸ਼ੀ ਆ ਕਿ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥਲੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਔਰ ਉਹਨਾਂ ਦੀ ਸਾਰੀ ਟੀਮ ਵੱਲੋਂ ਇਹ ਇੱਕ ਤੋਹਫਾ ਜਿਹੜਾ ਸਵਿਮ ਪੂਲ ਦਾ ਗੁਰਦਾਸਪੁਰ ਨੂੰ ਦਿੱਤਾ ਗਿਆ ਸਾਰਿਆਂ ਨਾਲੋਂ ਪਹਿਲਾਂ ਦਿਲ ਦੀਆਂ ਗਹਿਰਾਈਆਂ ਤੋਂ ਸਦਾ ਦਿਲਵਿੰਦਰ ਸਿੰਘ ਜੀ ਆਈਏ ਜਿਹੜੇ ਸਾਡੇ ਡਿਪਟੀ ਕਮਿਸ਼ਨਰ ਨੇ ਉਹਨਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਅਪੀਲ ਕਰਨੀ ਕਰਕੇ ਇਹਨੂੰ ਇਹਦੀ ਉਸਾਰੀ ਕਰਕੇ ਲੋਕਾਂ ਦੇ ਮਰਪਤ ਕੀਤਾ ਉਹਦੇ ਨਾਲ ਹੀ ਮਾ ਸਾਡੇ ਐਡੀਸ਼ਨਲ ਡਿਪਟੀ ਕਮਿਸ਼ਨਰ ਡਾਕਟਰ ਹਰਜਿੰਦਰ ਸਿੰਘ ਜੀ ਔਰ ਮੈਨੂੰ ਇਹ ਵੀ ਦੱਸਿਆ ਗਿਆ ਕਿ ਐਸ ਡੀ ਐਮ ਕਿਲਾ ਨਗਰ ਇਹਨਾਂ ਦੋਵਾਂ ਨੇ ਪੂਰੀ ਤਨਦੇਹੀ ਦੇ ਨਾਲ ਇਸ ਪ੍ਰੋਜੈਕਟ ਦੇ ਵਿੱਚ ਆਪਣੀ ਜਾਨ ਲਾ ਕੇ ਇਸ ਪ੍ਰੋਜੈਕਟ ਨੂੰ ਹਰਜਿੰਦਰ ਜੀ ਕਾਮਯਾਬ ਕੀਤਾ ਤੋਂ ਤੁਹਾਡਾ ਸੋਟ ਕੋਟ ਧੰਵਾਦ ਔਰ ਦੂਸਰਾ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਆ ਜਿਹੜੀ ਸੁਵਿਧਾ ਇਹ ਗੁਰਦਾਸਪੁਰ ਦਾ ਹਰ ਨਾਗਰਿਕ ਹਰ ਬੱਚਾ ਹਰ ਇਹ इवन ਗrown up ਇਹਦਾ ਫਾਇਦਾ ਉਠਾ ਸਕੇਗਾ ਔਰ ਉਹਨੂੰ ਕੋਈ ਵੀ ਸੈਣੀ ਸਾਹਿਬ ਔਰ ਡੀਐਸਓ ਸਾਹਿਬ ਪੇਮੈਂਟ ਦੇ ਰਹੀ ਆ ਉਹ ਨਹੀਂ ਕਰਨੀ ਪਾਉਗੀ ਸੋ ਬੱਚਿਆਂ ਨੂੰ ਇਸ ਖੇਡ ਦੇ ਨਾਲ ਜੋੜਨ ਵਾਸਤੇ ਬੱਚਿਆਂ ਨੂੰ ਐਕਸਰਸਾਈਜ਼ ਵਾਸਤੇ ਇੱਕ ਬਹੁਤ ਵਧੀਆ ਸਹੂਲਤ ਜਿਹੜੀ ਆ ਮਿਲੀ ਆ ਅੱਜ ਚੇਚੇ ਤੌਰ ਤੇ ਮੈਂ ਮੇਰੇ ਨਾਲ ਸਾਡੇ ਐਨਆਰਆਈ ਪੰਨੂ ਸਾਹਿਬ ਆਏ ਨੇ ਉਹਨਾਂ ਨੇ ਵੀ ਬਹੁਤ ਸਾਰਾ ਯੋਗਦਾਨ ਇਹਦੇ ਵਿੱਚ ਪਾਇਆ ਔਰ ਸਭ ਤੋਂ ਵੱਡੀ ਗੱਲ ਪੰਨੂ ਸਾਹਿਬ ਦੀ ਮੈਨੂੰ ਚੰਗੀ ਲੱਗੀ ਆ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੀ ਉਹ ਦਾਸਤਾ ਅੱਜ ਇਲਾਕੇ ਦੇ ਵਿੱਚ ਉਜਾਗਰ ਕੀਤੀ ਹੈ ਉਹ ਆਪ ਇੱਕ ਬਦਕਿਸਮਤੀ ਦੇ ਨਾਲ ਕੁਝ ਹਾਲਾਤਾਂ ਕਰਕੇ ਐਡਿਕਸ਼ਨ ਦੇ ਵਿੱਚ ਪੈ ਗਏ ਸੀਗੇ ਔਰ 13 ਸਾਲ ਦੀ ਐਡਿਕਸ਼ਨ ਤੋਂ ਬਾਅਦ ਨਿਕਲਣ ਤੋਂ ਬਾਅਦ ਅੱਜ ਕਮਲੂ ਸਾਹਿਬ ਨੇ ਆਪਣੇ ਉਹ ਦਰਦਨਾਕ ਜਿਹੜੀ ਜ਼ਿੰਦਗੀ ਦੇ ਲੰਮੇ ਉਹ ਲੋਕਾਂ ਦੇ ਨਾਲ ਸਾਂਝੇ ਕੀਤੇ ਨੇ ਔਰ ਲੋਕਾਂ ਨੂੰ ਅਪੀਲ ਕੀਤੀ ਆ ਕਿ ਜਿਸ ਮੁਸ਼ਕਲ 'ਚ ਜਿਸ ਇੱਲਤ 'ਚ ਮੈਂ ਫਸਿਆ ਸੀਗਾ ਬੱਚਿਓ ਤੁਸੀਂ ਨਾ ਫਸਿਓ ਆਪਣੇ ਤਜਰਬੇ ਤੋਂ ਉਹਨਾਂ ਨੇ ਬੱਚਿਆਂ ਨੂੰ ਪ੍ਰੇਰਨਾ ਦਿੱਤੀ ਆ ਕਿ ਆ ਆ ਚਿੰਨ ਸੀਗੇ ਜਿਹੜਾ ਕਰਕੇ ਮੈਂ ਇਸ ਮੁਸੀਬਤ ਚ ਆਇਆ ਸੀ ਉਦੋਂ ਤੁਸੀਂ ਵਾਂਝਿਆ ਰੱਖਿਓ ਆਪਣੇ ਆਪ ਨੂੰ ਸੋ ਬਹੁਤ ਚੰਗਾ ਲੱਗਾ ਤੁਹਾਨੂੰ ਸਾਹਿਬ ਇਲਾਕੇ ਵੱਲੋਂ ਤੁਹਾਡਾ ਵੀ ਧੰਨਵਾਦ ਕਿ ਤੁਸੀਂ ਇੱਕ ਬਹੁਤ ਮੋਟੀਵੇਟਿਡ ਸਪਿਰਟ ਦੇ ਨਾਲ ਸਾਡੇ ਇਲਾਕੇ ਨੂੰ ਅੱਜ ਲਾਮਬਧ ਵੀ ਕੀਤਾ ਪਰ ਉਹਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਵੀ ਕੀਤੀ ਆ ਸੋ ਮੈਨੂੰ ਚੰਗਾ ਲੱਗਾ ਭਗਵੰਤ ਮਾਨ ਸਿੰਘ ਦੀ ਸੋਚ ਹਮੇਸ਼ਾ ਖੇਡਾਂ ਨੂੰ ਪਛਾਇਤ ਕਰਨ ਦੀ ਰਹੀ ਆ ਔਰ ਪਿਛਲੇ 3 ਸਾਲ ਤੋਂ ਖੇਡਾ ਵਦਨ ਪੰਜਾਬ ਦੀਆਂ ਚਲਾ ਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਬੱਚਿਆਂ ਨੂੰ ਖੇਡ ਮੈਦਾਨਾਂ 'ਚ ਲੈ ਕੇ ਜਾਇਆ ਜਾ ਰਿਹਾ ਔਰ ਜਿੱਥੇ ਇਹ ਜਿਹੜੀ ਖੇਡ ਹੈ ਨਸ਼ੇ ਦੇ ਵਿਰੁੱਧ ਵੀ ਇੱਕ ਕਪੜਾ ਰੋਲ ਅਦਾ ਕਰੂਗੀ ਉਹਦੇ ਨਾਲ-ਨਾਲ ਜਿਹੜਾ ਗਰਦਾਸਪੁਰ ਦੇ ਇਲਾਕਾ ਇੱਕ ਸੁਵਿਧਾ ਲਈ ਵਾਂਝਾ ਸੀਗਾ ਅਜੋ ਪੂਰੀ ਹੋਈ ਆ ਸੋ ਇੱਕ ਵਾਰੀ ਫੇਰ ਮੌਤ ਦਾ ਕਹਿੰਦਾ ਆ ਤੁਸੀਂ ਇਹ ਦ੍ਰਿਸ਼ ਸਵੈਮਪੂਲ ਦਾ ਦੇਖ ਰਹੇ ਹੋ ਸੋ ਮੈਂ ਗਰਦਾਸ ਤੋਂ ਲਾਕਾ ਵਾਸੀ ਨੂੰ ਕਹੂੰਗਾ ਕਿ ਆਪਣੇ ਬੱਚਿਆਂ ਨੂੰ ਵਕਤਵਾ ਦੇ ਇੱਥੇ ਲੈ ਕੇ ਆਓ ਫਿਰ ਦੁਹਾਰਿਆ ਕਿ ਇੱਥੇ ਸੁਨਹਿਰੀ ਵਕਤ ਟਾਈਮ ਫਿਕਸ ਨੇ ਬॉयਜ਼ ਔਰ ਗਰਲਸ ਦਾ ਅਲੱਗ ਆਪਣੀ ਸੇਫਟੀ ਦਾ ਧਿਆਨ ਰੱਖਦੇ ਹੋਏ ਬਗੈਰ ਕਿਸੇ ਫੀਸ ਤੋਂ ਇਹ ਸੁਵਿਧਾ ਜਿਹੜੀ ਦਿੱਤੀ ਜਾ ਰਹੀ ਆ ਔਰ ਡਿਸਟ੍ਰਿਕਟ ਸਪੋਰਟ ਆਫੀਸਰ ਸਾਹਿਬ ਤੁਹਾਡਾ ਵੀ ਤਨਵਾ ਤੁਹਾਡੀ ਟੀਮ ਦਾ ਜੀ ਸਾਹਿਬ ਤੁਸੀਂ ਇਹਨੂੰ ਹੋਰ ਬੱਚਿਆਂ 'ਚ ਪ੍ਰਚਲਿਤ ਕਰੋ ਤਾਂ ਕਿ ਬੱਚੇ ਦਾ ਫਾਇਦਾ ਉਠਾ ਸਕੇ ਇਹਨਾਂ ਸ਼ਬਦਾਂ ਦੇ ਨਾਲ ਅਦਾਰਾ ਤੁਹਾਨੂੰ थैंक यू वेरी मच थैंक यू